ਫਿਰੋਜ਼ਪੁਰ ਦੇ ਪਿੰਡ ਚੰਗਾਲੀ 'ਚ ਸਹੁਰਾ ਪਰਿਵਾਰ ਵੱਲੋਂ ਧੀ ਨੂੰ ਲੋਹੜੀ ਦੇਣ ਆਏ ਮਾਪਿਆਂ ਦੇ ਨਾਲ ਮਾਰਕੁੱਟ ਕੀਤੀ ਗਈ। ਦਰਅਸਲ ਸਹੁਰਾ ਪਰਿਵਾਰ ਵਾਲੇ ਲੜਕੀ ਨੂੰ ਦਹੇਜ ਦੇ ਲਈ ਤੰਗ ਕਰਦੇ ਸਨ। ਲੜਕੀ ਦੇ ਮਾਪੇ ਜਦ ਲੋਹੜੀ ਦੇ ਕੇ ਵਾਪਸ ਗਏ ਤਾਂ ਸਹੁਰਾ ਪਰਿਵਾਰ ਨੇ ਲੜਕੀ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਲੜਕੀ ਦੇ ਫੋਨ ਕਰਨ ਤੇ ਮਾਪੇ ਦੁਬਾਰਾ ਘਰ ਗਏ ਤਾਂ ਸਹੁਰਾ ਪਰਿਵਾਰ ਨੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਕੁੱਟ-ਕੁੱਟ ਕੇ ਹਸਪਤਾਲ ਪਹੁੰਚਾ ਦਿੱਤਾ। ਬਾਈਟ।
ਤੇ ਇਹ ਮੈਨੂੰ ਅਚਾਨਕ ਹੀ ਕਹਿੰਦੇ ਵੀ ਅਸੀਂ ਅ, ਲੋਹੜੀ ਲੈ ਕੇ ਚੱਲ ਜਾਂਦੇ ਹਾਂ, ਨਾਲੇ ਕੁੜੀ ਨੂੰ ਮਿਲ ਆਵਾਂਗੇ। ਇਹ ਮੈਨੂੰ ਮਿਲਣ ਆ ਗਏ ਤੇ ਇਹਨਾਂ ਨੂੰ ਲੋਹੜੀ ਰੂੜੀ ਦੇ ਕੇ ਤੇ ਮੈਂ ਇਹਨਾਂ ਨੂੰ ਘਰੋਂ ਅ, ਵੀ ਚਲੇ ਗਏ ਆਰਾਮ ਨਾਲ। ਘਰੇ ਕੋਈ ਵੀ ਘਰ ਦਾ ਮੈਂਬਰ ਨਹੀਂ ਹੈਗਾ ਸੀ। ਇਹ ਜਦੋਂ ਚਲੇ ਗਏ, ਉਸ ਤੋਂ ਬਾਅਦ ਮੇਰੇ ਹਸਬੈਂਡ ਘਰੇ ਆਏ। ਘਰੇ ਆ ਕੇ ਮੈਨੂੰ ਅ, ਕਹਿਣ ਲੱਗੇ ਵੀ ਇਹ ਸਾਡੇ ਘਰੇ ਕੀ ਲੈਣ ਆਏ ਸੀਗੇ, ਲੈ ਇਹ ਕੋਈ ਲੋਹੜੀ ਤੈਨੂੰ ਦੇ ਗਏ ਨੇ, ਲੋਹੜੀ ਦੇ ਵਿੱਚ ਤੇਰੇ ਭਰਾ ਨੂੰ ਤਾਂ ਗੱਡੀਆਂ ਮਿਲੀਆਂ ਸਾਰੇ ਦੋਵਾਂ ਨੂੰ, ਸਾਨੂੰ ਕੀ ਮਿਲਿਆ ਜਿਹੜਾ ਇਹ ਲੋਹੜੀ ਦੇ ਗਏ ਨੇ, ਕੁਛ ਤਾਂ ਦੇ ਕੇ ਜਾਂਦੇ ਹੋਰ। ਤੇ ਮੰਗ ਕਰਨ ਲੱਗੇ। ਮੈਂ ਕਿਹਾ ਉਹਨਾਂ ਕੋਲ ਜਿੰਨਾ ਹੈਗਾ ਸੀ ਲੋਹੜੀ ਤੇ ਦੇ ਗਏ ਤੁਹਾਨੂੰ। ਤੇ ਉਹ ਮੇਰੀ ਸੱਸ ਤੇ ਇਹ ਦੋ ਸਾਰੇ ਜਣੇ ਜਿੰਨੇ ਪਰਿਵਾਰਿਕ ਮੈਂਬਰ ਸੀ ਸਾਰੇ ਪੰਦਰਾਂ ਜੀਅ ਇਕੱਠੇ ਹੋ ਜਾਂਦੇ ਹਰ ਵਾਰੀ, ਤੇ ਸਾਰੇ ਮੇਰੇ ਗਲ ਪੈਣ ਲੱਗ ਪਏ। ਮਾਰ ਮੈਂ ਮੇਰੇ ਮੈਨੂੰ ਕਹਿੰਦੇ ਕਿ ਕਰ ਆਪਣੇ ਮਾਂ ਪਿਓ ਨੂੰ ਫੋਨ। ਮੈਂ ਫਿਰ ਇਹਨਾਂ ਨੂੰ ਫੋਨ ਲਾਇਆ, ਇਹ ਫੋਨ ਲਾਇਆ ਤੇ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਜੰਗ ਤੇ ਇਹ ਚਾਰ ਜਣੇ ਸੀਗੇ, ਹਾਲੇ ਕੁਲਗੜ੍ਹੀ ਵੀ ਨਹੀਂ ਪਹੁੰਚੇ ਸੀ, ਅੱਠ ਕਿਲੋਮੀਟਰ ਸੀਗੇ ਸ਼ੇਰਖਾ ਕੋਲ। ਇਹ ਉੱਥੋਂ ਹੀ ਵਾਪਸ ਮੁੜ ਆਏ। ਇਹ ਕਹਿੰਦੇ ਚਲੋ ਜਾ ਕੇ ਗੱਲਬਾਤ ਕਰਦੇ ਆ, ਕੀ ਪਤਾ ਕੁਛ। ਜਦੋਂ ਇਹ ਘਰੇ ਪਹੁੰਚੇ, ਇਹ ਮੈਨੂੰ ਮਾਰਕੁੱਟ ਕਰਦੇ ਪਏ ਸੀ। ਇਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸਾਰੇ ਜਣੇ ਇਹਨਾਂ ਦੇ ਗਲ ਪੈ ਗਏ।
ਇਸ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ। ਬਾਈਟ।
ਰੰਜਨਾ ਲੜਕੀ ਹੈ, ਉਹਦੀ ਅ, ਲਾਡੀ ਨਾਂ ਦਾ ਮੁੰਡਾ ਹੈਗਾ, ਉਹਨਾਂ ਨਾਲ ਸ਼ਾਦੀ ਹੋਈ ਸੀ ਦੋ ਕੁ ਸਾਲ ਪਹਿਲਾਂ ਤੇ ਆਪਸ ਵਿੱਚ ਇਹਨਾਂ ਦੀ ਅਣਬਣ ਰਹਿੰਦੀ ਸੀ। ਤੇ ਦੋ ਕੁ ਦਿਨ ਪਹਿਲਾਂ ਇਹ ਆਪਸ ਵਿੱਚ ਅ, ਇਹਨਾਂ ਦੀ ਲੋਹੜੀ ਦੇ ਸੰਬੰਧ ਵਿੱਚ ਲੋਹੜੀ ਦੇਣ ਆਏ ਸੀਗੇ ਤੇ ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਡੀ ਜਿਹੜੀ ਲੜਕੀ ਦੀ ਮਾਰ ਕੁਟਾਈ ਕਰਦੇ ਨੇ, ਤੇ ਉੱਥੇ ਇਹਨਾਂ ਦੇ ਆਪਸ ਵਿੱਚ ਬੋਲ ਕਬੋਲ ਹੋਣ ਤੋਂ ਬਾਅਦ ਲੜਾਈ ਝਗੜਾ ਹੋਇਆ, ਜਿੱਥੇ ਦੋਨਾਂ ਪਾਰਟੀਆਂ ਦੇ ਸੱਟਾਂ ਵੱਜੀਆਂ ਨੇ, ਦੋਨੋਂ ਪਾਰਟੀਆਂ ਦਾਖਲ ਸੀਗੀਆਂ, ਜਿੱਥੇ ਅਸੀਂ ਸੰਜੀਵ ਕੁਮਾਰ ਦੇ ਬਿਆਨ ਤੇ ਜਿਹੜਾ ਮੁਕੱਦਮਾ ਜਿਹੜਾ ਹੈਗਾ ਦੋਨਾਂ ਪਾਰਟੀਆਂ ਦੇ ਖਿਲਾਫ ਕ੍ਰਾਸ ਕੇਸ ਮੁਕੱਦਮਾ ਦਰਜ ਕਰ ਦਿੱਤਾ।
ਦੱਸਣਯੋਗ ਹੈ ਕਿ ਪੀੜਿਤ ਲੜਕੀ ਦਾ ਵਿਆਹ ਦੋ ਸਾਲ ਪਹਿਲਾਂ ਦਹਾਜੂ ਲੜਕੇ ਨਾਲ ਹੋਇਆ ਸੀ। ਮਾਪਿਆਂ ਨੇ ਵਿਆਹ ਵੇਲੇ ਦਸ ਲੱਖ ਦਾ ਚੈੱਕ ਦਿੱਤਾ ਸੀ, ਪਰ ਫਿਰ ਵੀ ਦਹੇਜ ਦਾ ਲਾਲਚ ਸਹੁਰਿਆਂ ਦੇ ਮਨ 'ਚੋਂ ਖਤਮ ਨਹੀਂ ਹੋ ਰਿਹਾ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।